ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਨੀਰਜ ਦੁਕਾਨ ਦੇ ਬਾਹਰ ਖੜਿਆ ਆਪਣੇ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ। ਅੱਜ ਉਸ ਨੂੰ ਫਿਰ ਸਿਮਰਨ ਦਿਖਾਈ ਦੇ ਗਈ। ਸਿਮਰਨ ਉਸਦੇ ਨੇੜਿਓਂ ਨਿਕਲੀ ਤਾਂ ਉਸਦੇ ਦਿਲ ਵਿੱਚ ਹਨੇਰੀਆਂ ਉੱਠਣ ਲੱਗੀਆਂ। ਇਸ ਤੋਂ ਪਹਿਲਾਂ ਵੀ ਕਈ ਵਾਰ ਆਉਂਦੇ ਜਾਂਦੇ ਸਿਮਰਨ ਨੂੰ ਵੇਖ ਕੇ ਸੋਚਿਆ, ਧੋਖੇਬਾਜ਼ ਕਹਿੰਦੀ ਸੀ ਮੇਰੇ ਬਿਨਾਂ ਜੀ ਨਹੀਂ ਸਕਦੀ, ਹੁਣ ਇਹ ਸਭ ਆਪਣੇ ਦੂਸਰੇ ਪਤੀ ਨੂੰ ਕਹਿੰਦੀ ਹੋਵੇਗੀ। ਬਕਵਾਸ ਕਰਦੀਆਂ ਨੇ ਔਰਤਾਂ। ਫਿਰ ਅਗਲੇ ਹੀ ਪਲ ਉਸਦੇ ਮਨ 'ਚੋਂ ਆਵਾਜ਼ ਆਈ ਕਿ ਤੂੰ ਵੀ ਤਾਂ ਆਪਣੀ ਦੂਸਰੀ ਪਤਨੀ ਨੂੰ ਇਹੀ ਕੁਝ ਕਹਿ ਰਿਹਾ, ਬੇਵਫਾ ਤੂੰ ਹੈ ਜਾਂ ਸਿਮਰਨ? ਉਹ ਆਪਣੇ ਦੋਸਤਾਂ ਤੋਂ ਵਿਦਾ ਲੈ ਕੇ ਆਪਣੀ ਗੱਡੀ ਵਿੱਚ ਬੈਠਿਆ ਤੇ ਥੋੜ੍ਹੀ ਦੂਰ ਸੜਕ ਦੇ ਕਿਨਾਰੇ ਗੱਡੀ ਸਾਈਡ ਤੇ ਲਗਾ ਕੇ ਡਰਾਈਵਿੰਗ ਸੀਟ ਨੂੰ ਸਰਕਾ ਕੇ ਸਿਮਰਨ ਦੇ ਬਾਰੇ ਸੋਚਣ ਲੱਗਿਆ। ਨੀਰਜ ਨੇ ਸਿਮਰਨ ਨਾਲ ਲਵ ਮੈਰਿਜ ਕੀਤੀ ਸੀ। ਵਿਆਹ ਨੂੰ 2 ਸਾਲ ਹੀ ਹੋਏ ਸੀ ਕਿ ਨੀਰਜ ਦੀ ਮਾਂ ਸੁਰਜੀਤ ਕੌਰ ਪੋਤਾ-ਪੋਤੀ ਦਾ ਇੰਤਜ਼ਾਰ ਕਰਨ ਲੱਗੀ। ਹੁਣ ਉਹਨਾਂ ਨੂੰ ਸਿਮਰਨ ਦੀ ਹਰ ਗੱਲ ਵਿੱਚ ਕਮੀਆਂ ਦਿਖਣ ਲੱਗੀਆਂ। ਸਿਮਰਨ ਦੀ ਮਾਂ ਬਚਪਨ ਵਿੱਚ ਹੀ ਮਰ ਗਈ ਸੀ ਤੇ ਪਾਪਾ ਅਪਾਹਿਜ ਸਾਲਾਂ ਤੋਂ ਬਿਸਤਰ ਤੇ ਪਏ ਸੀ। ਇੱਕ ਹੀ ਸ਼ਹਿਰ ਵਿੱਚ ਹੋਣ ਦੇ ਕਾਰਨ ਉਹ ਆਪਣੇ ਪਾਪਾ ਦੇ ਕੋਲ ਚੱਕਰ ਲਗਾਉਂਦੀ ਰਹਿੰਦੀ ਸੀ। ਉਸ ਦੀ ਇੱਕ ਦੂਰ ਦੀ ਭੂਆ ਤੇ ਇੱਕ ਨੌਕਰ ਉਸਦੇ ਪਿਤਾ ਦਾ ਧਿਆਨ ਰੱਖਦੇ ਸੀ। ਸੁਰਜੀਤ ਕੌਰ ਨੂੰ ਹਰ ਸਮੇਂ ਨੀਰਜ ਦੇ ਵੰਸ਼ ਵਧਾਉਣ ਦੀ ਚਿੰਤਾ ਸਤਾਉਂਦੀ ਰਹਿੰਦੀ। ਸਿਮਰਨ ਉਹਨਾਂ ਦੀ ਹਰ ਕੌੜੀ ਗੱਲ ਚੁੱਪਚਾਪ ਸਹਿਣ ਕਰ ਜਾਂਦੀ। ਸੋਚਦੀ, ਜੋ ਗੱਲ ਕੁਦਰਤ ਦੇ ਹੱਥ ਵਿੱਚ ਹੈ ਉਸ 'ਤੇ ਆਪਣਾ ਖੂਨ ਜਲਾਉਣਾ ਬੇਕਾਰ ਹੈ। ਉਹ ਆਰਾਮ ਨਾਲ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਉਸ ਨੂੰ ਪਰੇਸ਼ਾਨੀ ਉਦੋਂ ਹੁੰਦੀ ਜਦੋਂ ਨੀਰਜ ਨੂੰ ਉਸ ਤੋਂ ਕੋਈ ਸ਼ਿਕਾਇਤ ਹੁੰਦੀ। ਉਹ ਨੀਰਜ ਨੂੰ ਇੰਨਾ ਪਿਆਰ ਕਰਦੀ ਸੀ ਕਿ ਨੀਰਜ ਉਸ ਨੂੰ ਵੇਖ ਕੇ ਕਹਿ ਦਿੰਦਾ, ਤੂੰ ਕਿਸ ਮਿੱਟੀ ਦੀ ਬਣੀ ਐ, ਪਹਿਲੇ ਦਿਨ ਦੀ ਤਰ੍ਹਾਂ ਅੱਜ ਵੀ ਓਨੀ ਹੀ ਸੋਹਣੀ ਲੱਗਦੀ ਐ। ਸਿਮਰਨ ਹੱਸ ਕੇ ਉਸਦੇ ਗਲੇ ਲੱਗ ਜਾਂਦੀ। ਇਸ ਤਰ੍ਹਾਂ 5 ਸਾਲ ਬੀਤ ਗਏ। ਨੀਰਜ ਦੇ ਦਫ਼ਤਰ ਤੋਂ ਆਉਣ ਦੇ ਟਾਈਮ ਸਿਮਰਨ ਉਸਨੂੰ ਤਿਆਰ ਤੇ ਹੱਸਦੀ ਮੁਸਕਰਾਉਂਦੀ ਮਿਲਦੀ। ਸੁਰਜੀਤ ਕੌਰ ਨੂੰ ਇਹ ਪਸੰਦ ਨਹੀਂ ਸੀ। ਇੱਕ ਦਿਨ ਉਹ ਨੀਰਜ ਨੂੰ ਬੋਲੀ, ਤੂੰ ਉਦਾਸ ਤੇ ਦੁਖੀ ਕਿਉਂ ਰਹਿੰਦਾ ਹੈ? ਬਿਨਾਂ ਬੱਚਿਆਂ ਦੇ ਕੋਈ ਜੀਵਨ ਹੈ? ਬੱਚਿਆਂ ਨਾਲ ਤਾਂ ਹਰ ਕੋਨੇ ਵਿੱਚ ਰੌਣਕ ਰਹਿੰਦੀ ਹੈ, ਘਰ ਘਰ ਲੱਗਦਾ ਹੈ। ਬੱਚਿਆਂ ਨਾਲ ਹੀ ਤਾਂ ਜੀਵਨ ਵਿੱਚ ਰੌਣਕ ਹੁੰਦੀ ਹੈ। ਮਾਂ, ਥੋੜ੍ਹੀ ਦਫ਼ਤਰ ਦੀ ਟੈਨਸ਼ਨ ਹੈ, ਨਾਲੇ ਦੁਨੀਆ ਵਿੱਚ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ। ਨੀਰਜ ਸ਼ਾਂਤ ਰਹਿੰਦੇ ਹੋਏ ਬੋਲਿਆ।
ਤੂੰ ਕਿਸੇ ਢੰਗ ਦੇ ਡਾਕਟਰ ਨੂੰ ਦਿਖਾਉਂਦਾ ਕਿਉਂ ਨਹੀਂ? ਮਾਂ, ਹਜੇ ਤੱਕ ਇਸ ਬਾਰੇ ਵਿੱਚ ਗੰਭੀਰਤਾ ਨਾਲ ਸੋਚਿਆ ਨਹੀਂ ਸੀ, ਪਰ ਤੇਰੇ ਕਹਿਣ 'ਤੇ ਮੈਂ ਸਿਮਰਨ ਨੂੰ ਅਗਲੇ ਹਫ਼ਤੇ ਹੀ ਡਾਕਟਰ ਕੋਲ ਲੈ ਜਾਵਾਂਗਾ। ਇਹ ਕਹਿ ਕੇ ਨੀਰਜ ਆਪਣੇ ਕਮਰੇ ਵਿੱਚ ਚਲਾ ਗਿਆ। ਸਿਮਰਨ ਨੀਰਜ ਲਈ ਚਾਹ ਲੈ ਕੇ ਆਈ ਤਾਂ ਨੀਰਜ ਦਾ ਉਦਾਸੀ ਭਰਿਆ ਚਿਹਰਾ ਵੇਖ ਕੇ ਸਮਝ ਗਈ ਕਿ ਮਾਂ ਪੁੱਤ ਵਿੱਚ ਕੀ ਗੱਲਾਂ ਹੋਈਆਂ ਹੋਣਗੀਆਂ। ਫਿਰ ਡਾਕਟਰ, ਚੈੱਕਅਪ, ਟੈਸਟ ਦਾ ਸਿਲਸਿਲਾ ਸ਼ੁਰੂ ਹੋਇਆ। ਜਦੋਂ ਰਿਪੋਰਟ ਆਈ ਤਾਂ ਸਿਮਰਨ ਤੇ ਨੀਰਜ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਸਿਮਰਨ ਕਦੇ ਮਾਂ ਨਹੀਂ ਸੀ ਬਣ ਸਕਦੀ। ਸਿਮਰਨ ਦੇ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਨੀਰਜ ਸਿਮਰਨ ਨੂੰ ਸਮਝਾਉਂਦਾ ਰਹਿੰਦਾ ਕਿ ਆਪਾਂ ਕਿਸੇ ਆਸ਼ਰਮ ਤੋਂ ਬੱਚਾ ਗੋਦ ਲੈ ਲਵਾਂਗੇ, ਪਰ ਸੁਰਜੀਤ ਕੌਰ ਕਿਸੇ ਪਰਾਏ ਬੱਚੇ ਨੂੰ ਸਵੀਕਾਰਨ ਲਈ ਤਿਆਰ ਨਾ ਹੋਈ। ਨੀਰਜ ਉਹਨਾਂ ਨੂੰ ਸਮਝਾਉਂਦਾ, ਮਾਂ, ਜ਼ਮਾਨਾ ਕਿੱਥੇ ਤੋਂ ਕਿੱਥੇ ਪਹੁੰਚ ਗਿਆ ਤੇ ਤੁਸੀਂ ਆਪਣੇ ਪਰਾਏ ਵਿੱਚ ਹੀ ਉਲਝੇ ਹੋ। ਨੀਰਜ ਦੇ ਬਚਪਨ ਵਿੱਚ ਹੀ ਉਸਦੇ ਪਾਪਾ ਦਾ ਦੇਹਾਂਤ ਹੋ ਗਿਆ ਸੀ। ਸੁਰਜੀਤ ਕੌਰ ਨੇ ਬੜੀ ਮਿਹਨਤ ਦੇ ਨਾਲ ਨੀਰਜ ਨੂੰ ਪੜ੍ਹਾਇਆ ਲਿਖਾਇਆ ਸੀ। ਨੀਰਜ ਮਾਂ ਦਾ ਦਿਲ ਕਦੇ ਦੁਖਾਉਣਾ ਨਹੀਂ ਸੀ ਚਾਹੁੰਦਾ। ਹੁਣ ਕਦੇ-ਕਦੇ ਨੀਰਜ ਨੂੰ ਆਪਣੇ ਕੋਲ ਬਿਠਾ ਕੇ ਸੁਰਜੀਤ ਕੌਰ ਦੂਜੇ ਵਿਆਹ ਦੀਆਂ ਗੱਲਾਂ ਕਰਦੀ ਤਾਂ ਉਹ ਚੁੱਪਚਾਪ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਜਾਂਦਾ, ਪਰ ਆਪਣੀ ਮਾਂ ਨੂੰ ਕੁਝ ਨਾ ਕਹਿੰਦਾ। ਹੁਣ ਬੱਚੇ ਲਈ ਤੜਫਣਾ ਸਿਮਰਨ ਦੇ ਅੰਦਰ ਨੂੰ ਵੀ ਚੀਰਨ ਲੱਗੀ। ਸਿਮਰਨ ਦੀਆਂ ਉਹੀ ਅੱਖਾਂ ਜੋ ਪਹਿਲਾਂ ਪਿਆਰ ਤੇ ਵਿਸ਼ਵਾਸ ਨਾਲ ਭਰੀਆਂ ਨਜ਼ਰ ਆਉਂਦੀਆਂ ਸੀ, ਹੁਣ ਉਹਨਾਂ ਵਿੱਚ ਇੱਕ ਖਾਲੀਪਨ ਨਜ਼ਰ ਆਉਂਦਾ ਹੈ। ਨੀਰਜ ਲੱਖ ਆਪਣੀਆਂ ਭਾਵਨਾਵਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦਾ, ਪਰ ਸਿਮਰਨ ਉਸਦੀ ਹਰ ਧੜਕਣ, ਹਰ ਨਜ਼ਰ ਪਹਿਚਾਨ ਜਾਂਦੀ। ਮਨ ਹੀ ਮਨ ਘੁੱਟਦੀ ਰਹਿੰਦੀ। ਚਾਰੋਂ ਪਾਸੇ ਉਸਨੂੰ ਇੱਕ ਹਨੇਰਾ ਹੀ ਨਜ਼ਰ ਆਉਂਦਾ। ਜੀਵਨ ਦੇ ਸਫ਼ਰ ਦੇ ਨਾਲ ਚੱਲਦੇ ਚੱਲਦੇ ਹੁਣ ਦੋਨਾਂ ਦੇ ਹੱਥ ਇੱਕ ਦੂਜੇ ਤੋਂ ਛੁੱਟਣ ਲੱਗੇ ਸੀ। ਇੱਕ ਦਿਨ ਸਿਮਰਨ ਆਪਣੇ ਪਿਤਾ ਨੂੰ ਵੇਖਣ ਗਈ। ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ। ਨੀਰਜ ਨੇ ਫੋਨ 'ਤੇ ਕਹਿ ਦਿੱਤਾ, ਜਿੰਨੇ ਦਿਨ ਚਾਹੇ ਓਨੇ ਦਿਨ ਰਹਿ ਲੈ। ਸਿਮਰਨ ਨੇ ਪੁੱਛਿਆ, ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੋਵੇਗੀ? ਨਹੀਂ, ਸਪਾਟ ਆਵਾਜ਼ ਵਿੱਚ ਕਹਿ ਕੇ ਨੀਰਜ ਨੇ ਰਿਸੀਵਰ ਰੱਖ ਦਿੱਤਾ। ਸਿਮਰਨ ਹੈਰਾਨ ਰਹਿ ਗਈ ਕਿ ਇਹ ਉਹੀ ਨੀਰਜ ਹੈ ਜਿਸ ਨੇ ਇੰਨੇ ਸਾਲਾਂ ਵਿੱਚ 2 ਦਿਨ ਲਈ ਵੀ ਮੈਨੂੰ ਆਪਣੇ ਪਿਤਾ ਕੋਲ ਨਹੀਂ ਸੀ ਛੱਡਿਆ। ਸਵੇਰੇ ਛੱਡਦਾ ਤੇ ਸ਼ਾਮ ਨੂੰ ਆਪਣੇ ਨਾਲ ਲੈ ਕੇ ਜਾਂਦਾ। ਉਸ ਨੂੰ ਲੱਗਿਆ ਕਿ ਨੀਰਜ ਸੱਚਮੁੱਚ ਪੂਰੀ ਤਰ੍ਹਾਂ ਬਦਲ ਗਿਆ। ਤੇ ਫਿਰ ਨੀਰਜ ਨੇ ਨਾ ਫੋਨ ਕੀਤਾ, ਨਾ ਹੀ ਲੈਣ ਆਇਆ। ਸਿਮਰਨ ਫੋਨ ਕਰਦੀ ਤਾਂ ਅਣਮਨੇ ਮਨ ਨਾਲ ਹਾਂ ਹੂੰ 'ਚ ਜਵਾਬ ਦੇ ਕੇ ਰਿਸੀਵਰ ਰੱਖ ਦਿੰਦਾ। ਇੱਕ ਵਾਰ ਵੀ ਨੀਰਜ ਨੇ ਸਿਮਰਨ ਨੂੰ ਘਰ ਆਉਣ ਲਈ ਨਹੀਂ ਕਿਹਾ। ਹੁਣ ਤਾਂ 2 ਮਹੀਨੇ ਬੀਤ ਗਏ ਸੀ। ਸਿਮਰਨ ਨੂੰ ਰੋਜ਼ ਉਸਦਾ ਇੰਤਜ਼ਾਰ ਰਹਿੰਦਾ।
ਸਿਮਰਨ ਦੇ ਪਿਤਾ ਬੋਲ ਨਹੀਂ ਸੀ ਸਕਦੇ, ਪਰ ਆਪਣੀ ਧੀ ਦਾ ਦੁੱਖ ਦੇਖ ਸਕਦੇ ਸੀ। ਉਹਨਾਂ ਦੀ ਹਾਲਤ ਵਿਗੜਦੀ ਜਾ ਰਹੀ ਸੀ। ਅੱਖਾਂ ਵਿੱਚ ਸਿਮਰਨ ਦੇ ਪ੍ਰਤੀ ਚਿੰਤਾ, ਦੁੱਖ ਸਾਫ਼ ਦਿਖਾਈ ਦਿੰਦਾ। ਇੱਕ ਦਿਨ ਨੀਰਜ ਨੇ ਤਲਾਕ ਦੇ ਪੇਪਰ ਭੇਜ ਦਿੱਤੇ। ਉਸੇ ਸ਼ਾਮ ਨੂੰ ਕਿਸੇ ਦੇ ਹੱਥ ਸਿਮਰਨ ਦਾ ਸਾਰਾ ਸਮਾਨ ਵੀ ਭੇਜ ਦਿੱਤਾ। ਸਿਮਰਨ ਦੇ ਘਰ ਸੰਨਾਟਾ ਫੈਲ ਗਿਆ। ਜਿਸ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਪਿਆਰ ਕੀਤਾ, ਉਹੀ ਉਸ ਨਾਲ ਅਜਿਹਾ ਕਰੇਗਾ, ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਇੰਨਾ ਵੱਡਾ ਧੋਖਾ, ਜਿਸ ਆਦਮੀ ਨੂੰ ਇੰਨਾ ਪਿਆਰ ਕੀਤਾ, ਜਿਸ ਦੇ ਸੁੱਖ ਵਿੱਚ ਸੁਖੀ, ਦੁੱਖ ਵਿੱਚ ਦੁਖੀ ਹੋਈ, ਉਹ ਆਦਮੀ ਇੰਨਾ ਬਦਲ ਗਿਆ। ਉਹ ਜਿੰਨਾ ਸੋਚਦੀ ਓਨਾ ਹੀ ਉਲਝ ਜਾਂਦੀ। ਫਿਰ ਆਪਣੇ ਆਪ ਨੂੰ ਸਮਝਾਉਣ ਲੱਗਦੀ, ਜੇ ਮੈਂ ਗਲਤ ਨਹੀਂ ਹਾਂ ਤਾਂ ਮੈਂ ਇੰਨੀ ਦੁਖੀ ਕਿਉਂ ਹੋਵਾਂ? ਤਲਾਕ ਦੇ ਪੇਪਰ ਫਿਰ ਅੱਖਾਂ ਅੱਗੇ ਘੁੰਮ ਗਏ। ਉਹ ਛਟਪਟਾਈ, ਬੇਚੈਨ, ਬੇਸਹਾਰਾ ਜਿਹੀ ਰੋਂਦੀ ਰਹੀ। ਇੰਨਾ ਵੱਡਾ ਵਿਸਫੋਟ, ਪਰ ਕਦੇ ਕਿਤੇ ਕੋਈ ਆਵਾਜ਼ ਨਹੀਂ। ਬਾਹਰ ਤੋਂ ਸਭ ਕੁਝ ਸ਼ਾਂਤ, ਪਰ ਅੰਦਰ ਹੀ ਅੰਦਰ ਬਹੁਤ ਕੁਝ ਟੁੱਟ ਕੇ ਬਿਖਰ ਗਿਆ। ਪਿਤਾ ਦੀ ਵਿਗੜਦੀ ਹਾਲਤ ਵੇਖ ਕੇ ਉਹ ਹੋਰ ਦੁਖੀ ਹੋ ਜਾਂਦੀ। ਥੋੜ੍ਹੇ ਟਾਈਮ ਬਾਅਦ ਤਲਾਕ ਵੀ ਹੋ ਗਿਆ। ਉਸ ਨੂੰ ਪਤਾ ਲੱਗਿਆ ਕਿ ਨੀਰਜ ਨੇ ਦੂਜਾ ਵਿਆਹ ਕਰਾ ਲਿਆ। ਸਾਰੀ ਰਾਤ ਉਹ ਰੋਂਦੀ ਰਹੀ, ਸਿਸਕਦੀ ਰਹੀ। ਨੀਰਜ ਦੇ ਨਾਲ ਬਿਤਾਇਆ ਇੱਕ ਇੱਕ ਪਲ ਉਸਨੂੰ ਯਾਦ ਆ ਰਿਹਾ ਸੀ। ਪਾਪਾ ਦੀ ਹਾਲਤ ਜ਼ਿਆਦਾ ਖਰਾਬ ਹੋਣ 'ਤੇ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਉਹਨਾਂ ਨੇ ਆਪਣੇ ਵਕੀਲ ਅਸ਼ੋਕ ਨੂੰ ਬੁਲਾ ਲਿਆ ਤੇ ਬਹਿ ਕੇ ਸਲਾਹ ਕੀਤੀ। ਨਾਲੇ ਕਿਰਾਏ 'ਤੇ ਚੜ੍ਹੀਆਂ ਹੋਈਆਂ ਸਾਰੀਆਂ ਦੁਕਾਨਾਂ ਤੇ ਮਕਾਨ ਸਿਮਰਨ ਦੇ ਨਾਮ ਕਰ ਦਿੱਤਾ। ਉਹਨਾਂ ਦੀਆਂ ਅੱਖਾਂ ਵਿੱਚ ਸਿਮਰਨ ਲਈ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ। ਅਸ਼ੋਕ ਸ਼ਹਿਰ ਦਾ ਪ੍ਰਸਿੱਧ ਵਕੀਲ ਸੀ। ਉਮਰ ਵਿੱਚ ਸਿਮਰਨ ਤੋਂ ਥੋੜ੍ਹਾ ਹੀ ਵੱਡਾ, ਪਰ ਬਹੁਤ ਹੀ ਸੁਲਝਿਆ ਹੋਇਆ ਇਨਸਾਨ ਸੀ। ਪੂਰੀ ਦੁਨੀਆ ਵਿੱਚ ਸਿਮਰਨ ਦੇ ਪਾਪਾ ਅਸ਼ੋਕ ਤੋਂ ਜ਼ਿਆਦਾ ਹੋਰ ਕਿਸੇ 'ਤੇ ਭਰੋਸਾ ਨਹੀਂ ਸੀ ਕਰ ਰਹੇ। ਉਹ ਜਦੋਂ ਵੀ ਆਉਂਦੇ, ਸਿਮਰਨ ਦੇ ਪਾਪਾ ਦੀ ਚਿੰਤਾ ਕੁਝ ਘੱਟ ਹੋ ਜਾਂਦੀ। ਸਿਮਰਨ ਦੇ ਵਿਆਹ ਤੋਂ ਬਾਅਦ ਵੀ ਅਸ਼ੋਕ ਉਹਨਾਂ ਦਾ ਹਰ ਤਰ੍ਹਾਂ ਨਾਲ ਧਿਆਨ ਰੱਖ ਰਹੇ ਸੀ। ਸਿਮਰਨ ਦੇ ਪਾਪਾ ਅਸ਼ੋਕ ਨੂੰ ਸਾਲਾਂ ਤੋਂ ਜਾਣਦੇ ਸੀ। ਸਿਮਰਨ ਨਾਲ ਅਸ਼ੋਕ ਦੀਆਂ ਜਿੰਨੀਆਂ ਵੀ ਗੱਲਾਂ ਹੁੰਦੀਆਂ, ਸਿਮਰਨ ਦੇ ਪਾਪਾ ਬਾਰੇ ਹੀ ਹੁੰਦੀਆਂ। ਸਿਮਰਨ ਤਲਾਕਸ਼ੁਦਾ ਹੈ, ਉਹ ਇਹ ਜਾਣਦੇ ਸੀ, ਪਰ ਸਿਮਰਨ ਤੋਂ ਇਸ ਬਾਰੇ ਵਿੱਚ ਉਹਨਾਂ ਨੇ ਕਦੇ ਕੁਝ ਨਹੀਂ ਪੁੱਛਿਆ ਸੀ। ਨੀਰਜ ਦੇ ਦੁੱਖ ਦੇ ਨਾਲ-ਨਾਲ ਪਿਤਾ ਦੀਆਂ ਅੱਖਾਂ ਵਿੱਚ ਵਸੀ ਚਿੰਤਾ ਸਿਮਰਨ ਨੂੰ ਹੋਰ ਵਿਆਕੁਲ ਕਰ ਦਿੰਦੀ। ਉਸ ਦੀ ਭੂਆ ਤੇ ਨੌਕਰ ਘਰ ਸੰਭਾਲਦੇ ਰਹੇ ਤੇ ਉਹ ਹਸਪਤਾਲ ਵਿੱਚ ਆਪਣੇ ਪਾਪਾ ਕੋਲ ਰਹੀ। ਅਸ਼ੋਕ ਆਉਂਦੇ ਜਾਂਦੇ ਰਹਿੰਦੇ। ਇੱਕ ਦਿਨ ਅਸ਼ੋਕ ਜਾਣ ਲੱਗੇ ਤਾਂ ਸਿਮਰਨ ਬੋਲੀ, ਇੱਕ ਵਿਅਕਤੀਗਤ ਪ੍ਰਸ਼ਨ ਪੁੱਛਣਾ ਚਾਹੁੰਦੀ ਹਾਂ ਤੁਹਾਡੇ ਤੋਂ। ਅਸ਼ੋਕ ਨੇ ਦੇਖਿਆ ਸਿਮਰਨ ਦੇ ਪਾਪਾ ਨੀਂਦ ਵਿੱਚ ਸੀ ਤੇ ਸਿਮਰਨ ਬਹੁਤ ਪਰੇਸ਼ਾਨ ਹੈ। ਉਹ ਕੁਝ ਕਹਿਣ ਦੀ ਹਿੰਮਤ ਜੁਟਾ ਰਹੀ ਹੈ। ਅਸ਼ੋਕ ਬੋਲੇ, ਪੁੱਛੋ। ਤੁਸੀਂ ਹੁਣ ਤੱਕ ਵਿਆਹ ਕਿਉਂ ਨਹੀਂ ਕਰਵਾਇਆ?
ਅਸ਼ੋਕ ਨੂੰ ਇੱਕ ਝਟਕਾ ਜਿਹਾ ਲੱਗਿਆ, ਪਰ ਹੌਲੀ ਜਿਹੇ ਬੋਲਿਆ, ਕੋਈ ਮਜਬੂਰੀ ਸੀ। ਕਹਿ ਕੇ ਉਹ ਜਾਣ ਲੱਗੇ ਤਾਂ ਸਿਮਰਨ ਨੇ ਤੇਜ਼ੀ ਨਾਲ ਅੱਗੇ ਵੱਧ ਕੇ ਕਿਹਾ, ਕੀ ਤੁਸੀਂ ਮੈਨੂੰ ਦੱਸ ਸਕਦੇ ਹੋ? ਅਸ਼ੋਕ ਉੱਥੇ ਹੀ ਆਪਣਾ ਬੈਗ ਰੱਖ ਕੇ ਬੈਠ ਗਏ ਤੇ ਹੌਲੀ ਦੇਣੇ ਬੋਲੇ, ਕੁਝ ਲੋਕ ਕਮੀਆਂ ਦੇ ਨਾਲ ਪੈਦਾ ਹੁੰਦੇ ਨੇ ਤੇ ਜੇ ਮੈਂ ਵਿਆਹ ਦੇ ਯੋਗ ਹੁੰਦਾ ਤਾਂ ਸਹੀ ਸਮੇਂ ਤੇ ਵਿਆਹ ਕਰ ਲੈਂਦਾ, ਪਰ ਤੁਸੀਂ ਮੇਰੀ ਗੱਲ ਸਮਝ ਗਏ ਹੋਵੋਗੇ। ਹਾਂ ਅਸ਼ੋਕ ਜੀ, ਮੈਂ ਸਮਝ ਗਈ। ਅਜਿਹਾ ਸਿਰਫ ਮਰਦਾਂ ਨਾਲ ਹੀ ਨਹੀਂ, ਔਰਤਾਂ ਦੇ ਨਾਲ ਵੀ ਹੁੰਦਾ ਹੈ। ਮੈਂ ਵੀ ਕਦੇ ਮਾਂ ਨਹੀਂ ਬਣ ਸਕਦੀ, ਇਸ ਕਾਰਨ ਮੇਰਾ ਤਲਾਕ ਹੋ ਗਿਆ। ਮੈਂ ਹਰ ਸੰਭਵ ਤਰੀਕੇ ਨਾਲ ਆਪਣੇ ਵਿਆਹ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਬਚਾ ਨਾ ਸਕੀ। ਅਸ਼ੋਕ ਨੇ ਹੈਰਾਨ ਹੋ ਕੇ ਉਸ ਵੱਲ ਵੇਖਿਆ। ਸਿਮਰਨ ਨੇ ਕਿਹਾ, ਕੀ ਤੁਸੀਂ ਮੇਰੇ ਨਾਲ ਵਿਆਹ ਕਰਵਾ ਸਕਦੇ ਹੋ? ਸਿਮਰਨ, ਤੁਸੀਂ ਹੋਸ਼ ਵਿੱਚ ਤਾਂ ਹੋ? ਮੈਂ ਸਭ ਕੁਝ ਸੋਚ ਸਮਝ ਕੇ ਕਹਿ ਰਹੀ ਹਾਂ। ਮੇਰੇ ਪਾਪਾ ਦੀ ਜਾਨ ਮੇਰੇ ਵਿੱਚ ਅਟਕੀ ਹੈ। ਤੁਸੀਂ ਤਾਂ ਵਕੀਲ ਹੋ, ਇਹ ਸਭ ਜਾਣਦੇ ਹੋ ਕਿ ਇਕੱਲੀ ਔਰਤ ਨੂੰ ਦੁਨੀਆ ਕਿਵੇਂ ਪਰੇਸ਼ਾਨ ਕਰਦੀ ਹੈ। ਜੇ ਤੁਸੀਂ ਮੇਰੇ ਨਾਲ ਵਿਆਹ ਕਰਾ ਲਵੋ ਤਾਂ ਆਪਾਂ ਦੋਨਾਂ ਨੂੰ ਇੱਕ ਜੀਵਨ ਸਾਥੀ ਤੇ ਉਸ ਤੋਂ ਵੱਧ ਕੇ ਇੱਕ ਦੋਸਤ ਮਿਲ ਜਾਵੇਗਾ। ਆਪਾਂ ਚੰਗੇ ਦੋਸਤ ਦੀ ਤਰ੍ਹਾਂ ਜੀਵਨ ਬਤੀਤ ਕਰ ਲਵਾਂਗੇ। ਬਸ ਤੁਹਾਡਾ ਸਾਥ ਮੰਗ ਰਹੀ ਹਾਂ, ਹੋਰ ਕੁਝ ਨਹੀਂ। ਕੀ ਤੁਸੀਂ ਮੇਰੀ ਗੱਲ ਮੰਨ ਸਕਦੇ ਹੋ? ਅਸ਼ੋਕ ਨੇ ਸਿਮਰਨ ਨੂੰ ਗੌਰ ਨਾਲ ਵੇਖਿਆ, ਉਸਦੇ ਚਿਹਰੇ ਨੂੰ ਪਰਖਿਆ, ਫਿਰ ਮੁਸਕਰਾ ਕੇ ਹਾਂ ਕਰ ਦਿੱਤੀ। ਛੇਤੀ ਹੀ ਦੋਨਾਂ ਦਾ ਵਿਆਹ ਹੋ ਗਿਆ। ਵਿਆਹ ਤੋਂ ਕੁਝ ਸਮੇਂ ਬਾਅਦ ਹੀ ਸਿਮਰਨ ਦੇ ਪਾਪਾ ਹਮੇਸ਼ਾ ਲਈ ਅੱਖਾਂ ਬੰਦ ਕਰ ਗਏ। ਸਿਮਰਨ ਅਸ਼ੋਕ ਦੇ ਘਰ ਆ ਗਈ। ਘਰ ਉਹੋ ਜਿਹਾ ਹੀ ਸੀ ਜਿਹੋ ਜਿਹਾ ਔਰਤ ਦੇ ਬਿਨਾਂ ਹੁੰਦਾ ਹੈ। ਨੌਕਰ ਤਾਂ ਸੀ, ਪਰ ਸਿਮਰਨ ਦਾ ਹੱਥ ਲੱਗਦੇ ਹੀ ਘਰ ਚਮਕ ਉੱਠਿਆ। ਇੱਕ ਦਿਨ ਅਸ਼ੋਕ ਭਾਵੁਕ ਹੋ ਕੇ ਬੋਲੇ, ਕਿਹੋ ਜਿਹਾ ਪਤੀ ਸੀ ਜਿਸ ਨੇ ਤੈਨੂੰ ਤਲਾਕ ਦੇ ਦਿੱਤਾ। ਦੋਨੋਂ ਆਪਣੇ ਮਨ ਦੀਆਂ ਬਹੁਤ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਕਰਦੇ। ਦੋਨਾਂ ਨੂੰ ਇੱਕ ਦੂਜੇ ਦੇ ਰੂਪ ਵਿੱਚ ਚੰਗਾ ਦੋਸਤ ਮਿਲ ਗਿਆ ਸੀ। ਸਿਮਰਨ ਸਾਰਾ ਦਿਨ ਘਰ ਨੂੰ ਬਣਾਉਂਦੀ ਸਵਾਰਦੀ, ਉਹਨਾਂ ਦੀਆਂ ਫਾਈਲਾਂ ਸੰਭਾਲਦੀ, ਰਾਤ ਨੂੰ ਉਹਨਾਂ ਦੇ ਕਮਰੇ ਵਿੱਚ ਦਵਾਈ ਤੇ ਪਾਣੀ ਰੱਖ ਕੇ ਗੁੱਡ ਨਾਈਟ ਬੋਲ ਕੇ ਆਪਣੇ ਕਮਰੇ ਵਿੱਚ ਆ ਜਾਂਦੀ, ਕਿਤਾਬਾਂ ਪੜ੍ਹਦੀ, ਫਿਰ ਸੌਂ ਜਾਂਦੀ। ਸਵੇਰੇ ਚੰਗੀ ਤਰ੍ਹਾਂ ਤਿਆਰ ਹੋ ਕੇ ਅਸ਼ੋਕ ਨਾਲ ਬੈਠ ਕੇ ਰੋਟੀ ਖਾਂਦੀ। ਉਹਨਾਂ ਦੇ ਜਾਣ ਤੋਂ ਬਾਅਦ ਗੱਡੀ ਕੱਢਦੀ ਤੇ ਅਸ਼ੋਕ ਦੇ ਦੱਸੇ ਹੋਏ ਕੰਮਾਂ ਨੂੰ ਪੂਰਾ ਕਰਦੀ। ਕਦੇ ਬੈਂਕ ਜਾਣਾ, ਕਦੇ ਕਿਸੇ ਡਾਕਟਰ ਨੂੰ ਮਿਲਣਾ, ਉਹਨਾਂ ਦਾ ਹਿਸਾਬ ਕਿਤਾਬ ਵੇਖਦੀ, ਉਹਨਾਂ ਦਾ ਹਰ ਕੰਮ ਖੁਸ਼ੀ-ਖੁਸ਼ੀ ਕਰਦੀ। ਅੱਜ ਨੀਰਜ ਨੂੰ ਸਿਮਰਨ ਫਿਰ ਦਿਖਾਈ ਦੇ ਗਈ। ਛੋਟਾ ਸ਼ਹਿਰ ਸੀ, ਇਸ ਲਈ ਕਈ ਵਾਰ ਪਹਿਲਾਂ ਵੀ ਦਿਖ ਚੁੱਕੀ ਸੀ।
ਦਫ਼ਤਰ ਵਿੱਚ ਉੱਠ ਕੇ ਇੱਧਰ-ਉੱਧਰ ਘੁੰਮਣਾ ਨੀਰਜ ਦੀ ਆਦਤ ਬਣ ਗਈ ਸੀ, ਪਰ ਪਤਾ ਨਹੀਂ ਕਿਉਂ ਹੁਣ ਉਹ ਜਦੋਂ ਵੀ ਸਿਮਰਨ ਨੂੰ ਵੇਖ ਲੈਂਦਾ, ਦਿਲ ਵਿੱਚ ਇੱਕ ਕਿੱਲ ਚੁੱਭ ਜਾਂਦੀ। ਕਈ ਮਹੀਨਿਆਂ ਤੋਂ ਸਿਮਰਨ ਉਸ ਨੂੰ ਨਜ਼ਰ ਨਹੀਂ ਸੀ ਆਈ। ਉਂਝ ਵੀ ਉਸਨੇ ਸੁਣ ਲਿਆ ਸੀ ਕਿ ਉਸਨੇ ਵਿਆਹ ਕਰਵਾ ਲਿਆ ਤੇ ਬਹੁਤ ਖੁਸ਼ ਰਹਿੰਦੀ ਹੈ। ਫਿਰ ਕਿਉਂ ਉਸਨੂੰ ਸਿਮਰਨ ਦੇ ਵਿਆਹ ਤੋਂ ਦੁੱਖ ਪਹੁੰਚਿਆ ਸੀ? ਸ਼ਹਿਰ ਦੇ ਕਿਸੇ ਚੌਰਾਹੇ 'ਤੇ ਜਾਂ ਮਾਰਕੀਟ ਵਿੱਚ ਸਿਮਰਨ ਕਦੇ ਨਜ਼ਰ ਆ ਜਾਂਦੀ ਆਪਣੇ ਪਤੀ ਦੇ ਨਾਲ, ਕਿਸੇ ਸਹੇਲੀ ਦੇ ਨਾਲ, ਜਾਂ ਕਦੇ ਇਕੱਲੀ ਕਾਰ ਵਿੱਚ, ਤਾਂ ਉਸਦੇ ਵਧੀਆ ਕੱਪੜੇ, ਚਿਹਰੇ 'ਤੇ ਸ਼ਾਂਤੀ, ਨੀਰਜ ਦਾ ਦਿਲ ਜਲ ਭੁੱਜ ਕੇ ਰਹਿ ਜਾਂਦਾ। ਅਜਿਹੀ ਸੁੱਖ ਸ਼ਾਂਤੀ ਤਾਂ ਉਸਦੇ ਜੀਵਨ ਵਿੱਚ ਆਈ ਹੀ ਨਹੀਂ। ਅੱਜ ਵੀ ਜਦੋਂ ਸਿਮਰਨ ਸਾਹਮਣੇ ਤੋਂ ਨਿਕਲੀ ਤਾਂ ਉਸਦੇ ਦਿਲ ਨੇ ਚਾਹਿਆ ਕਿ ਉਸਦਾ ਪਿੱਛਾ ਕਰੇ, ਬਿਲਕੁਲ ਉਸ ਤਰ੍ਹਾਂ ਜਿਵੇਂ ਵਿਆਹ ਤੋਂ ਪਹਿਲਾਂ ਕਰਦਾ ਸੀ। ਗੱਡੀ ਖੜ੍ਹੀ ਕਰਕੇ ਨੀਰਜ ਬੇਚੈਨੀ ਵਿੱਚ ਟਹਿਲਦਾ ਸੜਕ ਤੋਂ ਦੂਰ ਨਿਕਲ ਗਿਆ। ਸੜਕ ਪਾਰ ਉਸਦੀ ਨਜ਼ਰ ਠਹਿਰ ਗਈ। ਸਿਮਰਨ ਆ ਰਹੀ ਸੀ। ਨੀਰਜ ਤੇਜ਼ੀ ਨਾਲ ਸੜਕ ਪਾਰ ਕਰਕੇ ਉਸ ਪਾਸੇ ਜਾਣ ਲੱਗਿਆ ਜਿੱਧਰ ਸਿਮਰਨ ਆਪਣੀ ਗੱਡੀ ਵਿੱਚ ਬੈਠਣ ਵਾਲੀ ਸੀ। ਜਿਵੇਂ ਹੀ ਸਿਮਰਨ ਗੱਡੀ ਵਿੱਚ ਬੈਠ ਕੇ ਗੱਡੀ ਸਟਾਰਟ ਕਰਨ ਲੱਗੀ, ਨੀਰਜ ਨੇ ਨੌਕ ਕੀਤਾ। ਸਿਮਰਨ ਦੇਖਦੀ ਰਹਿ ਗਈ। ਉਹ ਕਦੇ ਨਹੀਂ ਸੀ ਸੋਚ ਸਕਦੀ ਕਿ ਇਸ ਤਰ੍ਹਾਂ ਨੀਰਜ ਨਾਲ ਮੁਲਾਕਾਤ ਹੋਵੇਗੀ। ਉਹ ਕੁਝ ਨਹੀਂ ਬੋਲ ਸਕੀ। ਨੀਰਜ ਨੇ ਪੁੱਛਿਆ, ਕੀ ਮੈਂ ਗੱਡੀ ਵਿੱਚ ਬੈਠ ਕੇ ਗੱਲ ਕਰ ਸਕਦਾ? ਸਿਮਰਨ ਨੇ ਥੋੜ੍ਹੀ ਦੇਰ ਸੋਚਿਆ, ਫਿਰ ਕਿਹਾ, ਨਹੀਂ, ਹੁਣ ਤੁਹਾਨੂੰ ਇਸ ਤਰ੍ਹਾਂ ਗੱਲ ਕਰਨ ਦਾ ਕੋਈ ਹੱਕ ਨਹੀਂ। ਨੀਰਜ ਨੂੰ ਧੱਕਾ ਜਿਹਾ ਲੱਗਾ। ਉਹ ਟੁੱਟੀ ਜਿਹੀ ਆਵਾਜ਼ ਵਿੱਚ ਬੋਲਿਆ, ਬਸ ਥੋੜ੍ਹੀ ਦੇਰ, ਫਿਰ ਖੁਦ ਹੀ ਉੱਤਰ ਜਾਵਾਂਗਾ। ਕਿਹੜੀਆਂ ਗੱਲਾਂ ਨੇ ਤੁਹਾਡੀਆਂ ਜੋ 2 ਸਾਲ ਬਾਅਦ ਯਾਦ ਆ ਗਈਆਂ? ਨੀਰਜ ਬੈਠਦਾ ਹੋਇਆ ਬੋਲਿਆ, ਬਹੁਤ ਬਦਲ ਗਈ ਐਂ ਤੂੰ। ਕੀ ਖੁਸ਼ ਏਂ ਆਪਣੇ ਜੀਵਨ ਤੋਂ? ਕਿਹੋ ਜਿਹਾ ਪਤੀ ਤੇਰਾ? ਖੁਸ਼ ਤਾਂ ਰੱਖਦਾ ਤੈਨੂੰ? ਉਹ ਬਹੁਤ ਚੰਗੇ ਨੇ ਤੇ ਉਹਨਾਂ ਨੂੰ ਬੱਚੇ ਦੀ ਵੀ ਕੋਈ ਇੱਛਾ ਨਹੀਂ। ਬੱਚੇ ਲਈ ਉਹ ਆਪਣੀ ਪਤਨੀ ਨੂੰ ਧੋਖਾ ਦੇਣ ਵਾਲੇ ਇਨਸਾਨ ਨਹੀਂ, ਸਿਮਰਨ ਨੇ ਸਖਤ ਆਵਾਜ਼ ਵਿੱਚ ਕਿਹਾ। ਨੀਰਜ ਝੂਠ ਨਾ ਬੋਲ ਸਕਿਆ, ਕੋਈ ਗੱਲ ਨਾ ਬਣਾ ਸਕਿਆ। ਚੋਰਾਂ ਦੀ ਤਰ੍ਹਾਂ ਆਪਣੇ ਦਿਲ ਦਾ ਹਰ ਰਾਜ਼ ਕਹਿਣ ਲੱਗਿਆ, ਸਿਮਰਨ, ਮੈਨੂੰ ਵੇਖ, ਮੈਂ ਖੁਸ਼ ਨਹੀਂ ਹਾਂ। ਸਿਮਰਨ ਨੇ ਪਲਟ ਕੇ ਉਸ ਵੱਲ ਵੇਖਿਆ। ਸੱਚ ਵਿੱਚ ਉਹ ਖੁਸ਼ ਨਹੀਂ ਸੀ ਲੱਗ ਰਿਹਾ। ਉਸ ਦਾ ਹੁਲੀਆ ਹੀ ਬਦਲ ਗਿਆ ਸੀ। ਉਹ ਬਹੁਤ ਸੋਹਣਾ ਹੁੰਦਾ ਸੀ, ਪਰ ਅੱਜ ਉਹ ਬਹੁਤ ਬਦਸੂਰਤ ਤੇ ਬੇਹਾਲ ਲੱਗ ਰਿਹਾ ਸੀ। ਨੀਰਜ ਸ਼ਰਮਿੰਦਾ ਹੁੰਦਾ ਹੋਇਆ ਬੋਲਿਆ, ਇਹ ਤਾਂ ਠੀਕ ਹੈ ਕਿ ਬੱਚੇ ਦੁਨੀਆ ਦਾ ਸਭ ਤੋਂ ਵੱਡਾ ਤੋਹਫ਼ਾ ਨੇ, ਪਰ ਸਿਰਫ ਤੇਰੀ ਖੁਸ਼ੀ ਲਈ ਹੀ ਮੈਂ ਇਸ ਸੱਚ ਤੋਂ ਅੱਖਾਂ ਫੇਰ ਲਿਆ ਕਰਦਾ ਸੀ। ਪਰ ਜਦ ਮਾਂ ਨੇ ਦੂਜੇ ਵਿਆਹ ਦੀ ਗੱਲ ਕਹੀ ਤਾਂ ਮੇਰੀ ਇੱਛਾ ਵੀ ਜਾਗ ਉੱਠੀ। ਮੇਰੇ ਜੁੜਵਾ ਬੱਚੇ ਹੋਏ। ਮੈਂ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਵੇਖ ਲਈ। ਫਿਰ ਵੀ ਮੈਂ ਟੁੱਟ ਗਿਆ। ਮੰਜ਼ਿਲ 'ਤੇ ਪਹੁੰਚਣ ਤੋਂ ਬਾਅਦ ਵੀ ਭਟਕ ਰਿਹਾ।
ਕਿਉਂਕਿ ਮੇਰੀ ਪਤਨੀ ਸੁਮਨ ਬਹੁਤ ਹੀ ਰੁੱਖੇ ਸੁਭਾਅ ਦੀ ਹੈ। ਉਹ ਸਮਝਦੀ ਹੈ ਕਿ ਮੈਂ ਬੱਚਿਆਂ ਲਈ ਹੀ ਵਿਆਹ ਕੀਤਾ ਹੈ। ਉਸ ਨੂੰ ਆਪਣੇ ਤੋਂ ਸਿਵਾਏ ਕਿਸੇ ਦਾ ਖਿਆਲ ਨਹੀਂ। ਕਹਿੰਦੀ ਹੈ ਕਿ ਬੱਚੇ ਤੇਰੀ ਜ਼ਿੰਮੇਵਾਰੀ ਨੇ। ਬਹੁਤ ਹੀ ਬਦਤਮੀਜ਼ ਹੈ। ਮਾਂ ਦੇ ਨਾਲ ਗੱਲ-ਗੱਲ 'ਤੇ ਝਗੜਾ ਹੋ ਜਾਂਦਾ ਹੈ। ਉਹੀ ਘਰ ਜਦੋਂ ਤੂੰ ਹੁੰਦੀ ਸੀ ਤਾਂ ਖੁਸ਼ ਤੇ ਸ਼ਾਂਤ ਨਜ਼ਰ ਆਉਂਦਾ ਸੀ। ਹੁਣ ਤਾਂ ਉਹ ਕਲੇਸ਼ ਦਾ ਅੱਡਾ ਲੱਗਦਾ ਹੈ। ਘਰ ਜਾਣ ਦਾ ਮਨ ਨਹੀਂ ਕਰਦਾ। ਤੂੰ ਮੇਰਾ ਇੰਨਾ ਖਿਆਲ ਰੱਖਿਆ ਕਿ ਮੈਂ ਬੀਤੇ ਦਿਨ ਦੀਆਂ ਯਾਦਾਂ ਯਾਦ ਕਰਕੇ ਸਾਰੀ ਰਾਤ ਸੌਂ ਨਹੀਂ ਸਕਦਾ। ਬਹੁਤ ਦਿਨਾਂ ਬਾਅਦ ਮੈਨੂੰ ਪਤਾ ਲੱਗਿਆ ਕਿ ਸੰਸਾਰ ਦੀ ਸਭ ਤੋਂ ਵੱਡੀ ਖੁਸ਼ੀ ਤੇਰੇ ਵਰਗੀ ਪਤਨੀ ਹੈ। ਮੈਂ ਤੈਨੂੰ ਕਦੇ ਭੁੱਲ ਨਹੀਂ ਸਕਿਆ ਤੇ ਬੱਚੇ ਦਾ ਨਾ ਹੋਣਾ ਇੰਨੀ ਵੱਡੀ ਕਮੀ ਨਹੀਂ ਜਿੰਨੀ ਤੇਰੇ ਵਰਗੀ ਪਤਨੀ ਨੂੰ ਠੁਕਰਾਉਣਾ ਹੈ। ਸਿਮਰਨ ਨੇ ਬੇਰੁਖੀ ਨਾਲ ਪੁੱਛਿਆ, ਕੀ ਇਹ ਉਹੀ ਗੱਲਾਂ ਨੇ ਜੋ ਤੁਸੀਂ ਕਰਨਾ ਚਾਹੁੰਦੇ ਸੀ? ਸਿਮਰਨ, ਮੈਨੂੰ ਯਕੀਨ ਹੈ ਤੂੰ ਵੀ ਮੇਰੇ ਬਿਨਾਂ ਖੁਸ਼ ਤਾਂ ਨਹੀਂ ਹੋਵੇਂਗੀ। ਮੈਂ ਤੈਨੂੰ ਤਲਾਕ ਦੇ ਕੇ ਚੰਗਾ ਨਹੀਂ ਕੀਤਾ। ਆਪਾਂ ਚੰਗੇ ਦੋਸਤ ਦੀ ਤਰ੍ਹਾਂ ਰਹਿ ਸਕਦੇ ਹਾਂ। ਚੰਗੇ ਦੋਸਤ ਦੀ ਤਰ੍ਹਾਂ ਦਾ ਮਤਲਬ? ਹੋਰ ਕੁਝ ਤਾਂ ਨਹੀਂ ਕਹਿ ਸਕਦਾ, ਕੁਝ ਟਾਈਮ ਤਾਂ ਇੱਕ ਦੂਜੇ ਨਾਲ ਬਿਤਾ ਹੀ ਸਕਦੇ ਹਾਂ। ਮੈਂ ਤੈਨੂੰ ਹਜੇ ਵੀ ਪਿਆਰ ਕਰਦਾ ਸਿਮਰਨ। ਤੇਰੇ ਲਈ ਪਿਆਰ ਵਰਗਾ ਪਵਿੱਤਰ ਸ਼ਬਦ ਇੱਕ ਖੇਡ ਬਣ ਕੇ ਰਹਿ ਗਿਆ। ਮੇਰੇ ਪਤੀ ਦਾ ਪਿਆਰ ਇੰਨਾ ਸ਼ਕਤੀਸ਼ਾਲੀ ਹੈ ਕਿ ਤੂੰ ਸੋਚ ਵੀ ਨਹੀਂ ਸਕਦਾ। ਉਹਨਾਂ ਦੇ ਨਿਰਮਲ ਪਿਆਰ ਦੇ ਪ੍ਰਤੀ ਮੇਰਾ ਮਨ ਸ਼ਰਧਾ ਨਾਲ ਭਰ ਉੱਠਿਆ। ਸਾਡੇ ਰਿਸ਼ਤੇ ਵਿੱਚ ਵਿਸ਼ਵਾਸ, ਸਮਰਪਣ, ਆਦਰ, ਆਪਣਾਪਣ ਹੈ ਤੇ ਜਦ ਵੀ ਮੈਂ ਉਹਨਾਂ ਦੇ ਨਾਲ ਹੁੰਦੀ ਹਾਂ ਤਾਂ ਮੈਨੂੰ ਲੱਗਦਾ ਕਿ ਮੈਂ ਸੁਰੱਖਿਅਤ ਹਾਂ ਤੇ ਬਹੁਤ ਖੁਸ਼ ਹਾਂ। ਕਹਿੰਦੇ ਕਹਿੰਦੇ ਸਿਮਰਨ ਨੇ ਨੀਰਜ ਵੱਲ ਦਾ ਦਰਵਾਜ਼ਾ ਖੋਲ੍ਹ ਦਿੱਤਾ। ਹੁਣ ਤੁਸੀਂ ਜਾ ਸਕਦੇ ਹੋ। ਨੀਰਜ ਨੇ ਕੁਝ ਕਹਿਣਾ ਚਾਹਿਆ, ਉਸ ਤੋਂ ਪਹਿਲਾਂ ਹੀ ਸਿਮਰਨ ਬੋਲ ਪਈ, ਹੁਣ ਹੋਰ ਨਹੀਂ। ਤੇ ਫਿਰ ਨੀਰਜ ਦੇ ਉੱਤਰਦੇ ਹੀ ਉਸਨੇ ਗੱਡੀ ਅੱਗੇ ਵਧਾ ਲਈ ਤੇ ਆਪਣੇ ਦਿਲ ਵਿੱਚ ਅਸ਼ੋਕ ਦੇ ਪਿਆਰ ਦੀ ਸੁਗੰਧ ਲੈ ਕੇ ਘਰ ਪਹੁੰਚੀ ਤਾਂ ਅਸ਼ੋਕ ਉਸਨੂੰ ਵੇਖਦੇ ਹੀ ਮੁਸਕਰਾ ਪਿਆ। ਸਿਮਰਨ ਨੂੰ ਲੱਗਿਆ ਕਿ ਅੱਖਾਂ ਵਿੱਚ ਤੈਰਦਾ ਪਿਆਰ ਵੀ ਕਦੇ-ਕਦੇ ਪੂਰਾ ਜੀਵਨ ਜੀਣ ਲਈ ਕਾਫੀ ਹੁੰਦਾ ਹੈ। ਇੱਕ ਔਰਤ ਦੇ ਸੰਘਰਸ਼ ਦੀ ਇਹ ਕਹਾਣੀ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।